ਹਾਂਜੀ, ਸੱਚਮੁੱਚ ਕਮਾਲ ਦੀ ਖੇਡ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ। ਆਪਾਂ ਅਕਸਰ ਹੀ ਗੱਲ ਕਰੀਦੀ ਹੈ ਕਿ ਜਿੱਥੇ ਵੀ ਇਨਸਾਨ ਪੈਦਾ ਹੁੰਦਾ, ਉਹਦੇ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਜੋ ਵੀ ਕੁਛ ਉੱਗਦਾ, ਉਹ ਉਸ ਇਨਸਾਨ ਦੇ ਵਾਸਤੇ ਉਗਾਇਆ ਜਾਂਦਾ। ਉਹ ਗੱਲ ਵੱਖਰੀ ਹੈ ਕਿ ਸਾਨੂੰ ਉਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ, ਇਸ ਕਰਕੇ ਅਸੀਂ ਚੀਜ਼ਾਂ ਜਿਹੜੀਆਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਘੱਟ ਵਰਤਦੇ ਹਾਂ। ਪਰ ਅੱਜ ਆਪਾਂ ਪਰਮਾਤਮਾ ਦੀ ਇੱਕ ਐਸੀ ਰਹਿਮਤ ਦੀ ਗੱਲ ਕਰਾਂਗੇ ਜਿਹਦੇ ਤੋਂ ਅਸੀਂ ਅਕਸਰ ਹੀ ਸੱਖਣੇ ਰਹਿ ਜਾਂਦੇ ਹਾਂ, ਜਾਂ ਕਹਿ ਲਓ ਜਿਹਦੇ ਬਾਰੇ ਸਾਨੂੰ ਮਾੜਾ ਮੋਟਾ ਪਤਾ ਹੁੰਦਾ ਪਰ ਅਸੀਂ ਉਹਦਾ ਫਾਇਦਾ ਨਹੀਂ ਕਦੇ ਲੈਂਦੇ। ਹੁਣ ਤਾਂ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਆ ਕਿ ਜੇ ਇਨਸਾਨ ਦਿਨ ਦੇ ਵਿੱਚ ਦਸ ਪੰਦਰਾਂ ਮਿੰਟ ਵਾਸਤੇ ਕਿਸੇ ਦਰਖਤ ਨੂੰ ਜੱਫੀ ਪਾ ਲਵੇ ਜਾਂ ਉਹਦੇ ਨਾਲ ਢੂਹ ਲਾ ਕੇ ਬੈਠ ਜਾਵੇ, ਤਾਂ ਉਹ ਇੱਕ ਐਸੇ ਕੁਦਰਤੀ ਸਿਸਟਮ ਦਾ ਹਿੱਸਾ ਬਣ ਜਾਂਦਾ ਜਿਹਦੇ ਵਿੱਚ ਜਿਹੜੀ ਐਨਰਜੀ ਆ ਉਹ ਸਰਕਲ ਕਰਦੀ ਆ, ਉਹ ਘੁੰਮਦੀ ਆ, ਜਿਹਦੇ ਵਿੱਚ ਐਨਰਜੀ ਆ ਜਿਹੜੀ ਉਹ ਫਲੋ ਕਰਦੀ ਆ। ਸੋ ਤੁਹਾਡੇ ਸਰੀਰ ਦਾ ਜਿਹੜਾ ਟੈਂਪਰੇਚਰ ਆ, ਤੁਹਾਡੇ ਸਰੀਰ ਦਾ ਜਿਹੜਾ ਬਲੱਡ ਪ੍ਰੈਸ਼ਰ ਆ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਲੈਵਲ ਦੇ ਵਿੱਚ ਆ ਜਾਂਦੀਆਂ ਨੇ। ਸੋ ਇਸ ਕਰਕੇ ਜਦੋਂ ਵੀ ਸਮਾਂ ਮਿਲਦਾ ਤੁਹਾਨੂੰ, ਤੁਸੀਂ ਦਰਖਤ ਦੇ ਨਾਲ ਢੂਹ ਲਾ ਕੇ ਬੈਠੋ ਜਾਂ ਜੱਫੀ ਪਾ ਕੇ ਬੈਠੋ। ਜਦੋਂ ਵੀ ਤੁਹਾਨੂੰ ਸਮਾਂ ਮਿਲਦਾ, ਘਾਹ ਹੁੰਦਾ ਜਿਹੜਾ ਆਪਣਾ, ਉਹਦੇ ਉੱਤੇ ਤੁਰਨਾ ਚਾਹੀਦਾ ਆਪਾਂ ਨੂੰ। ਆਪਾਂ ਨੂੰ ਕੁਦਰਤ ਦੇ, ਆਪਾਂ ਨੂੰ ਪ੍ਰਕਿਰਤੀ ਦੇ ਨੇੜੇ ਰਹਿਣਾ ਚਾਹੀਦਾ, ਆਪਾਂ ਨੂੰ ਕੁਦਰਤ ਦੀ ਗੋਦ ਦੇ ਵਿੱਚ ਬੈਠਣਾ ਚਾਹੀਦਾ। ਇਹਦੇ ਨਾਲ ਅਸੀਂ ਪਰਮਾਤਮਾ ਨਾਲ ਵੀ ਜੁੜਦੇ ਹਾਂ ਅਤੇ ਇਹਦੇ ਨਾਲ ਅਸੀਂ ਬਨਸਪਤੀ ਨਾਲ ਵੀ ਜੁੜਦੇ ਹਾਂ। ਅਤੇ ਇਹ ਚੀਜ਼ਾਂ ਨੇ ਜਿਹੜੀਆਂ ਸਾਇੰਸ ਵੱਲੋਂ ਵੀ ਪ੍ਰੂਫ ਹੋ ਚੁੱਕੀਆਂ ਨੇ। ਆਪਾਂ ਇਸੇ ਕਰਕੇ ਕਹੀਦਾ ਕਿ ਪਰਮਾਤਮਾ ਨੇ ਬਹੁਤ ਤੋਹਫੇ ਨੇ ਜਿਹੜੇ ਇਨਸਾਨ ਨੂੰ ਦਿੱਤੇ ਆ। ਬਸ ਉਹ ਗੱਲ ਵੱਖਰੀ ਆ ਕਿ ਸਾਨੂੰ ਉਹਨਾਂ ਚੀਜ਼ਾਂ ਦਾ ਇਲਮ ਨਹੀਂ ਹੈਗਾ, ਸਾਨੂੰ ਉਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੈਗਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਅਸੀਂ ਜੇ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰਦੇ ਹਾਂ ਜਾਂ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦਿੰਦੇ ਹਾਂ, ਤਾਂ ਸਾਡੀ ਜ਼ਿੰਦਗੀ ਆ ਜਿਹੜੀ ਉਹ ਬਦਲ ਸਕਦੀ ਆ। ਸੋ ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾਇਆ। ਉਹਦੇ 'ਤੇ ਭਰੋਸਾ ਰੱਖੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।